ਮਾਤਾ ਕੀ। ਹਾਂਜੀ, ਕ੍ਰਿਤੀ ਅਰੋੜਾ। ਅਸੀਂ ਇਹ ਤਿਰੰਗਾ ਯਾਤਰਾ ਕੱਢੀ ਹੈ ਸਾਡੇ ਫੌਜੀਆਂ ਵਾਸਤੇ, ਸਾਡੇ ਸਨਮਾਨ ਦਾ ਦਿਨ ਹੈ ਕਿ ਅਸੀਂ ਤਿਰੰਗਾ ਯਾਤਰਾ ਕੱਢ ਰਹੇ ਹਾਂ ਆਪਣੇ ਦੇਸ਼ 'ਤੇ। ਬਹੁਤ ਬਹੁਤ ਮਾਣ ਹੈਗਾ ਸਾਨੂੰ, ਬਹੁਤ ਮਾਣ ਹੈ ਸਾਡੇ ਫੌਜੀਆਂ ਤੇ, ਜਿਹੜਾ ਕਿ ਅਸੀਂ ਸੀਜ਼ ਫਾਇਰ ਪਾਕਿਸਤਾਨ ਨਾਲ ਕੀਤੀ ਹੈ ਤੇ ਅਸੀਂ ਆਪਣੇ ਦੇਸ਼ ਨੂੰ ਬੁਲੰਦੀਆਂ ਤੱਕ ਪਹੁੰਚਾਇਆ ਹੈ। ਸਾਰੇ ਬਹੁਤ ਹੀ ਮਾਣ ਕਰਦੇ ਨੇ ਮੋਦੀ ਜੀ ਤੇ, ਤੇ ਸਾਨੂੰ ਆਪਣੇ ਭਾਰਤ ਤੇ ਬਹੁਤ ਮਾਣ ਹੈ ਤੇ ਇਹ ਤਿਰੰਗਾ ਯਾਤਰਾ ਅਸੀਂ ਸਾਰੇ ਕੱਢ ਰਹੇ ਹਾਂ।
ਅੱਜ ਤਿਰੰਗਾ ਯਾਤਰਾ ਕੱਢੀ ਗਈ ਹੈ, ਇਹਦਾ ਇੱਕੋ ਇੱਕ ਉਪਲਕਸ਼ ਹੈ ਕਿ ਹਰ ਭਾਰਤੀ, ਭਾਵੇਂ ਅਮੀਰ, ਭਾਵੇਂ ਗਰੀਬ, ਭਾਵੇਂ ਕਿਸੇ ਵੀ ਜਾਤ ਦਾ, ਭਾਵੇਂ ਕਿਸੇ ਵੀ ਕੌਮ ਦਾ, ਭਾਵੇਂ ਕਿਸੇ ਵੀ ਪਾਰਟੀ ਦਾ, ਸਭ ਇਕੱਠੇ ਹੋਏ ਨੇ ਤੇ ਸਭ ਅੱਜ ਸਾਡੇ ਦੇਸ਼ ਦੇ ਜਿਹੜੇ ਵੀ ਦੁਸ਼ਮਣ ਨੇ, ਪਾਕਿਸਤਾਨ ਹੋਵੇ, ਭਾਵੇਂ ਚੀਨ ਹੋਵੇ, ਭਾਵੇਂ ਤੁਰਕੀ ਹੋਵੇ, ਭਾਵੇਂ ਅਜ਼ਰਬਾਈਜਾਨ ਹੋਵੇ, ਸਭ ਨੂੰ ਇੱਕ ਬਹੁਤ ਗਹਿਰਾ ਸੰਦੇਸ਼ ਦਿੰਦੇ ਆ ਕਿ ਅਸੀਂ ਹੁਣ ਇੱਕ ਹਾਂ ਤੇ ਜੇ ਸਾਡੇ ਦੇਸ਼ ਦੇ ਉੱਪਰ ਕੋਈ ਵੀ ਸੰਕਟ ਆਏਗਾ ਤੇ ਅਸੀਂ ਪਿੱਛੇ ਨਹੀਂ ਮੁੜਨਾ। ਅਸੀਂ ਫਿਰ ਪਿੱਛੇ ਮੁੜ ਕੇ ਨਹੀਂ ਵੇਖਣਾ। ਫਿਰ ਅਸੀਂ ਸੜਕਾਂ ਤੇ ਵੀ ਉਤਰਾਂਗੇ, ਅਸੀਂ ਮੈਦਾਨ ਵਿੱਚ ਵੀ ਆਵਾਂਗੇ, ਭਾਵੇਂ ਸਾਨੂੰ ਗੋਲੀਆਂ ਚਲਾਉਣੀਆਂ ਨਹੀਂ ਆਉਂਦੀਆਂ। ਬਸ ਅਸੀਂ ਹਰ ਹਰ ਕੋਸ਼ਿਸ਼ ਕਰਾਂਗੇ ਕਿ ਸਾਡੀ ਇੰਡੀਅਨ ਆਰਮੀ ਦਾ ਅਸੀਂ ਜਿੰਨਾ ਵਜੂਦ ਹੈ ਉਹਨੂੰ ਹੋਰ ਵੱਡਾ ਕਰੀਏ। ਜਲ ਸੈਨਾ ਹੋਏ, ਥਲ ਸੈਨਾ ਹੋਏ, ਭਾਵੇਂ ਵਾਯੂ ਸੈਨਾ ਹੋਵੇ, ਸਾਡਾ ਯੋਗਦਾਨ ਸਾਡੀਆਂ ਸੈਨਾਵਾਂ ਨੂੰ ਮਰਦੇ ਦਮ ਤੱਕ ਰਹੇਗਾ। ਪਾਕਿਸਤਾਨ ਮੁਰਦਾਬਾਦ, ਭਾਰਤ ਮਾਤਾ ਕੀ ਜੈ।
ਦੇਖੋ ਜੀ, ਅਸੀਂ ਤੇ ਅੱਜ ਸਾਰੇ ਅੰਮ੍ਰਿਤਸਰ ਵਾਸੀਆਂ ਨੇ, ਈਵਨ ਪੂਰੇ ਹਿੰਦੁਸਤਾਨ ਦੇ ਵਿੱਚ ਹੀ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ, ਜੋ ਸਾਡੇ ਸੈਨਾਵਾਂ ਦੇ ਜਿੰਨੀ ਜੱਟ ਸਾਡੇ ਭਾਰਤੀ ਮਿਲਟਰੀ ਨੇ, ਚਾਹੇ ਏਅਰ ਫੋਰਸ ਹੈ, ਨੇਵੀ ਹੈ ਜਾਂ ਸਾਰੀਆਂ ਸੈਨਾਵਾਂ, ਤਿੰਨੇ ਸੈਨਾਵਾਂ ਨੇ ਬਹੁਤ ਸਾਰੀ ਇੱਕ ਆਪਣੀ ਵੀਰਤਾ ਦਿਖਾਈ ਔਰ ਸਾਨੂੰ ਇੱਕ ਅੱਜ ਬਹੁਤ ਜ਼ਿਆਦਾ ਪ੍ਰਾਊਡ ਹੈ ਆਪਣੇ ਦੇਸ਼ ਦੇ ਉੱਤੇ ਔਰ ਆਪਣੀ ਦੇਸ਼ ਦੀ ਸੈਨਾ ਦੇ ਉੱਤੇ। ਔਰ ਸਪੈਸ਼ਲੀ ਇੱਕ ਮਹਿਲਾ ਹੋਣ ਦੇ ਨਾਤੇ, ਔਰ ਮੈਂ ਇਹ ਵੀ ਕਹਾਂਗੀ ਕਿ ਜਿਹੜੀ ਕਰਨਲ ਸੋਫੀਆ ਕੁਰੈਸ਼ੀ ਔਰ ਇੱਕ ਕਮਾਂਡਰ ਵਿੰਗ ਮਿਸਿਸ ਸਿੰਘ ਜੋ ਹੈ ਨਾ, ਤੇ ਉਹਨਾਂ ਦਾ ਵੀ ਅਸੀਂ ਸ਼ੁਕਰਾਨਾ ਕਰਦੇ ਹਾਂ ਔਰ ਅੱਜ ਅਸੀਂ ਉਹਨਾਂ ਨੂੰ ਵੀ ਨਮਨ ਕਰਦੇ ਹਾਂ ਕਿ ਅੱਜ ਮਹਿਲਾਵਾਂ ਵੀ ਜੰਗ ਦੇ ਵਿੱਚ ਆਪਣਾ ਯੋਗਦਾਨ ਪਾ ਰਹੀਆਂ ਨੇ ਔਰ ਇਸ ਲਈ ਬਹੁਤ ਬਹੁਤ ਨਮਨ ਹੈ ਸਭ ਨੂੰ।
ਮੈਂ ਸਾਰਿਆਂ ਨੂੰ ਬਹੁਤ ਵਧਾਈ ਦੇਣਾ ਚਾਹੁੰਦੀ ਹਾਂ ਕਿ ਬੜੀ ਸਫਲਤਾਪੂਰਵਕ ਮੋਦੀ ਜੀ ਨੇ ਜੋ ਵੀ ਡਿਸੀਜਨ ਲਏ ਆ, ਉਹ ਕਾਬਿਲੇ ਤਾਰੀਫ ਹੈ। ਔਰ ਜੋ ਪਹਿਲਗਾਉਂ 'ਚ ਹੋਇਆ, ਉਹ ਸਭ ਨੂੰ ਪਤਾ ਹੈ। ਤਿਰੰਗਾ ਯਾਤਰਾ ਅੱਜ ਕੱਢੀ ਜਾ ਰਹੀ ਹੈ। ਜੋ ਵੀ ਅਸੀਂ ਹੁਣ ਤੱਕ ਕੀਤਾ ਆ, ਉਹ ਬੜੀਆਂ ਅਚੀਵਮੈਂਟ ਵਾਲੇ ਕੰਮ ਕੀਤੇ ਆ। ਔਰ ਮੈਂ ਮਹਿਲਾਵਾਂ ਦੇ ਪੱਖ ਵਿੱਚ ਹੀ ਕਵਾਂਗੀ, ਕਿਉਂਕਿ ਆਪਣੀ 50% ਕਮਿਊਨਿਟੀ ਹੈਗੀ ਫੀਮੇਲ ਦੀ, ਔਰ ਜੋ ਮਹਿਲਾਵਾਂ ਨੇ, ਸੋਫੀਆ ਨੇ ਜਾਂ ਜਿਹੜੇ ਸਿੰਘ ਮੈਡਮ ਹੈਗੇ, ਉਹਨਾਂ ਨੇ ਕੀਤਾ ਆ, ਉਹ ਕਾਬਿਲੇ ਤਾਰੀਫ ਹੈਗਾ ਆ। ਜੇ ਸਾਡੇ ਵੀਰਾਂ ਨੇ, ਸਾਡੀ ਇੰਡੀਅਨ ਆਰਮੀ ਨੇ ਆਪਣਾ ਕੰਟਰੀਬਿਊਟ ਕੀਤਾ ਹੈ, ਤੇ ਭੈਣਾਂ ਨੇ ਵੀ ਓਨਾ ਹੀ ਕੰਟਰੀਬਿਊਟ ਕੀਤਾ ਹੈ। ਭਾਰਤ ਮਾਤਾ ਕੀ ਜੈ।
ਜੈ ਭਾਰਤ, ਜੈ ਹਿੰਦ। ਹਾਂਜੀ, ਅੱਜ ਦੀ ਜਿਹੜੀ ਯਾਤਰਾ ਪਾਕਿਸਤਾਨ ਦੇ ਵਿਰੁੱਧ ਕੱਢੀ ਗਈ ਹੈ, ਅਸੀਂ ਮਹਿਲਾ ਮੋਰਚਾ ਆਪਣੇ ਸਾਰੇ ਮਹਿਲਾਵਾਂ ਨੂੰ ਸਪੋਰਟ ਕਰਦੇ ਹੋਏ, ਆਪਣੇ ਮੋਦੀ ਜੀ ਨੂੰ ਸਪੋਰਟ ਕਰਦੇ ਹੋਏ, ਆਪਣੇ ਬਾਜਵਾ ਜੀ ਨੂੰ ਸਪੋਰਟ ਕਰਦੇ ਹੋਏ, ਜਿਹੜੇ ਵੀਰ ਜਵਾਨਾਂ ਨੇ ਸਾਡੇ ਵਾਸਤੇ ਅੱਗੇ ਹੋ ਕੇ ਲੜਾਈ ਲੜੀ ਹੈ ਔਰ ਸਾਡੇ ਵਾਸਤੇ ਸ਼ਹੀਦ ਹੋਏ ਹੈ, ਸਾਡਾ ਉਹਨਾਂ ਨੂੰ ਸ਼ਤ ਸ਼ਤ ਨਮਨ ਹੈ।
ਸੋਫੀਆ ਜੀ ਨੇ ਔਰ ਮਿਸਿਸ ਸਿੰਘ ਜੀ ਨੇ ਸਾਡੀ ਔਰਤ ਜਾਤ ਦਾ ਸਿਰ ਉੱਚਾ ਕੀਤਾ ਹੈ ਕਿ ਸਾਡੇ ਅੱਗੇ ਹੋ ਕੇ ਜਿੰਨਾ ਉਹਨਾਂ ਨੇ ਆਪਣਾ ਨਾਮ ਰੋਸ਼ਨ ਕੀਤਾ ਔਰ ਇਹ ਨਾਲ ਨਾਲ ਉਹਨਾਂ ਨੇ ਮਹਿਲਾਵਾਂ ਦਾ ਵੀ ਨਾਮ ਰੋਸ਼ਨ ਕੀਤਾ ਹੈ।
ਅੱਜ ਅਸੀਂ ਇੱਥੇ ਤਿਰੰਗਾ ਯਾਤਰਾ ਸ਼ੁਰੂ ਕੀਤੀ, ਜਿਹੜੇ ਕਿ ਸਾਡੇ ਦੇਸ਼ ਦੇ ਵੀਰ ਜਵਾਨ ਫੌਜੀ, ਜਿਨ੍ਹਾਂ ਨੇ ਸਰਹੱਦ ਦੇ ਉੱਤੇ ਸਾਰਿਆਂ ਦੀ ਰੱਖਿਆ ਕੀਤੀ। ਮੋਦੀ ਜੀ ਨੇ ਬਹੁਤ ਅੱਛਾ ਕੀਤਾ ਕਿ ਜਿਹੜੇ ਅੱਤਵਾਦੀ ਜਿਹੜੇ ਸਾਡੇ ਪਹਿਲਗਾਮ ਦੇ ਵਿੱਚ ਉਹਨਾਂ ਦੇ ਜਾਤ ਪੁੱਛ ਪੁੱਛ ਕੇ ਉਹਨਾਂ ਨੂੰ ਮਾਰਿਆ ਗਿਆ ਵਾ, ਉਹਨਾਂ ਦਾ ਬਦਲਾ ਲੈਣ ਵਾਸਤੇ ਉਹਨਾਂ ਅੱਤਵਾਦੀਆਂ ਨੂੰ ਉਹਨਾਂ ਦੇ ਘਰ ਵਿੱਚ ਜਾ ਕੇ ਮਾਰਿਆ। ਅਸੀਂ ਮੋਦੀ ਜੀ ਨੂੰ ਵੀ ਸਲੂਟ ਕਰਦੇ ਹਾਂ, ਅਸੀਂ ਉਹਨਾਂ ਸਾਰੇ ਫੌਜੀ ਜਵਾਨਾਂ ਨੂੰ ਸਲੂਟ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਇਸ ਤਰ੍ਹਾਂ ਦੀ ਰੱਖਿਆ ਕੀਤੀ। ਅਸੀਂ ਉਹਨਾਂ ਦੇ ਨਾਲ ਹਰ ਟਾਈਮ ਖੜ੍ਹੇ ਹਾਂ ਤੇ ਅਸੀਂ ਹਰ ਟਾਈਮ ਉਹਨਾਂ ਵਾਸਤੇ ਜੋ ਵੀ ਸਾਡੇ ਵਾਸਤੇ ਜੋ ਅਸੀਂ ਕਰ ਸਕਦੇ ਹਾਂ, ਉਹ ਉਹਨਾਂ ਵਾਸਤੇ ਕੰਮ ਕਰਨ ਵਾਸਤੇ ਤਿਆਰ ਹਾਂ।
यात्रा जो है ना, भारत ने पाकिस्तान को जो लोहे के चने चबवाए हैं और पाकिस्तान मुंह के बल गिरा है, मांग करके उसने युद्धबंदी ली है। भारत का गौरव बढ़ा है, तो भारत का ये गौरव बढ़ा है। तिरंगा हमारा शान है, हमारी सम्मान है, देश की शान है। तो तिरंगा हाथ में लेके यात्रा करके भारत माता की जय करते हुए जाएंगे। कार्यकर्ता भी जाएंगे, जनता भी जाएगी और सारी जनता को जगाने का काम ये पूरे देश में किया जा रहा है, कन्याकुमारी से अटारी तक। अब देख लीजिए, पूरे देश में तिरंगा यात्रा हो रही है। सभी मंत्री, अधिकारी इसमें भाग ले रहे हैं, पार्टी के अधिकारी, सरकारी नहीं। तो मुझे लगता है ये बड़ी देर बाद ईश्वर ने हमें मौका दिया है कि हम विजय यात्रा निकाल सकें कारगिल के बाद। अब जय हिंद।
ਵੱਲੋਂ ਦੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈ, ਖਾਸ ਕਰ ਸੈਨਾ ਨੂੰ। ਸਾਰੇ ਦੇਸ਼ ਵਾਸੀ ਅੱਜ ਸੈਨਾ ਦਾ ਧੰਨਵਾਦ ਕਰ ਰਹੇ ਆ। ਅੱਜ ਕੋਈ ਰਾਜਨੀਤੀ, ਤੁਸੀਂ ਦੇਖਿਆ ਹੋਏਗਾ, ਪਹਿਲਾ ਸਿਰਾ ਕਿੱਥੇ ਹੈ ਤੇ ਦੂਜਾ ਹਾਲ ਗੇਟ। ਅੱਜ ਉਹ ਲੋਕ ਵੀ ਆਏ ਜਿਨ੍ਹਾਂ ਨੂੰ ਮੈਂ ਕਦੀ ਘਰੋਂ ਨਿਕਲਦਿਆਂ ਨਹੀਂ। ਇੱਥੋਂ ਲੱਗਦਾ ਕਿ ਸੈਨਾ ਨੇ ਜੋ ਕੰਮ ਕੀਤਾ, ਹਿੰਦੁਸਤਾਨੀਆਂ ਨੇ ਉਹਦਾ ਅੱਜ ਮੰਨਿਆ ਕਿ ਸੈਨਾ ਨੇ ਕੋਈ। ਸਾਡੀ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਜਿਹੜੇ ਆਰਾਮ ਨਾਲ ਸੁੱਤੇ ਰਹੇ ਆ ਇੰਨੇ ਯੁੱਧ ਦੇ ਵਿੱਚ ਵੀ, ਬਾਲ ਬਾਂਕਾ ਨਹੀਂ, ਇਹ ਸਭ ਸੈਨਾ ਦੀ ਕਰਾਮਾਤ ਆ। ਇਸ ਕਰ ਜਦੋਂ ਇਹੋ ਜਿਹਾ ਟਾਈਮ ਹੋਵੇ, ਸਾਰੇ ਇਸ ਤਰ੍ਹਾਂ ਹੀ ਬਾਹਰ ਨਿਕਲਿਆ ਕਰੋ। ਭਾਰਤ ਮਾਤਾ ਕੀ
ਸਾਡੇ ਅੰਮ੍ਰਿਤਸਰ ਦੇ ਵਿੱਚ ਤਿਰੰਗਾ ਯਾਤਰਾ ਸਾਡੇ ਪ੍ਰਧਾਨ ਅਰਵਿੰਦਰ ਸੰਧੂ ਦੇ ਨੇਤਰਤਵ 'ਚ ਕੱਢੀ ਗਈ ਹੈ। ਪੂਰੇ ਹਿੰਦੁਸਤਾਨ ਦੇ ਵਿੱਚ ਇਹ ਯਾਤਰਾਵਾਂ ਭਾਰਤੀ ਜਨਤਾ ਪਾਰਟੀ ਔਰ ਆਮ ਨਾਗਰਿਕ ਵੱਲੋਂ ਇਹ ਯਾਤਰਾਵਾਂ ਕੱਢੀਆਂ ਜਾ ਰਹੀਆਂ, ਕਿਉਂਕਿ ਇਹ ਯਾਤਰਾਵਾਂ ਜਿਹੜਾ ਸੈਨਿਕਾਂ ਨੇ ਪਰਾਕਰਮ ਦਿਖਾਇਆ, ਉਹਨਾਂ ਦੇ ਪਰਾਕਰਮ ਦੇ ਵਿੱਚ ਉਹਨਾਂ ਨੂੰ ਸਲਾਮੀ ਦੇਣ ਵਾਸਤੇ, ਉਹਨਾਂ ਨੂੰ ਪ੍ਰਣਾਮ ਕਰਨ ਵਾਸਤੇ, ਉਹਨਾਂ ਨੂੰ ਉਹ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਨੂੰ ਪ੍ਰਣਾਮ ਕਰਨ ਵਾਸਤੇ ਇਹ ਯਾਤਰਾ ਕੱਢੀ ਗਈ ਆ। ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਇਹ ਯਾਤਰਾ ਕੱਢੀ ਗਈ ਆ। ਔਰ ਮੈਂ ਕਹਾਂਗਾ ਕਿ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨੇਤਰਤਵ ਦੇ ਵਿੱਚ ਜਿਹੜਾ ਸੰਦੂਰ ਆਪਰੇਸ਼ਨ ਹੋਇਆ, ਚੁਣ ਚੁਣ ਕੇ ਜਿਹੜੇ ਆਤੰਕਵਾਦ ਆ ਪਾਕਿਸਤਾਨ 'ਚ ਬੈਠੇ ਸੀ, ਉਹਨਾਂ ਦੇ ਆਤੰਕੀ ਠਿਕਾਣੇ ਉਹਨਾਂ ਨੂੰ ਮਾਰ ਗਿਰਾਇਆ ਔਰ ਜਿਹੜੇ ਪਾਕਿਸਤਾਨ ਨੇ ਸਾਡੇ ਤੇ ਅਟੈਕ ਕੀਤੇ, ਚਾਹੇ ਉਹ ਡਰੋਨ ਚਾਹੇ ਮਿਜ਼ਾਈਲਾਂ ਦੇ ਨਾਲ, ਉਹ ਸਾਡੀ ਸੈਨਾ ਨੇ ਉਹ ਡਿਫਿਊਜ਼ ਕਰਕੇ ਇੱਕ ਵੀ ਜਿਹੜੀ ਉਹਨਾਂ ਦੀ ਜਿਹੜੀ ਮਿਜ਼ਾਈਲ ਔਰ ਡਰੋਨ ਉਹ ਇੱਥੇ ਆਉਣ ਨਹੀਂ ਦਿੱਤਾ। ਸਾਡੀ ਸੈਨਾ ਬਹੁਤ ਸਸ਼ਕਤ ਆ ਔਰ ਮੋਦੀ ਸਾਹਿਬ ਨੇ ਇਹਨਾਂ ਨੂੰ ਖੁੱਲ੍ਹਿਆ ਛੱਡ ਕੇ ਬੜੀ ਵੱਡੀ ਗੱਲ ਕੀਤੀ ਆ, ਕਿਉਂਕਿ ਸੈਨਾ ਹੀ ਸਭ ਕੁਛ ਆ। ਜਿਹੜਾ ਸਾਡਾ ਹਿੰਦੁਸਤਾਨ ਆ, ਸੈਨਾ ਦੇ ਹੱਥ ਹੀ ਆ ਔਰ ਅਸੀਂ ਉਹਨਾਂ ਦੇ ਨੇਤਰਤਵ ਦੇ ਵਿੱਚ ਅਸੀਂ ਸੇਫ ਆ। ਜੈ ਭਾਰਤ, ਜੈ ਭਾਰਤ ਮਾਤਾ ਕੀ ਵੰਦੇ।
ਤਿਰੰਗਾ ਯਾਤਰਾ ਹੈ, ਉਹ ਉਹਨਾਂ ਸੈਨਿਕਾਂ ਨੂੰ ਸਮਰਪਿਤ ਹੈ, ਉਹਨਾਂ ਸਾਹਸੀ ਪ੍ਰਕਰਮੀ ਸੈਨਾ ਨੂੰ ਸਮਰਪਿਤ ਹੈ ਜਿਨ੍ਹਾਂ ਨੇ ਬਾਰਡਰ ਤੇ ਖਲੋ ਕੇ ਸਾਡੇ ਦੇਸ਼ ਦੀ ਰੱਖਿਆ ਕੀਤੀ ਔਰ ਇੱਕ ਵੀ ਬੰਬ, ਚਾਹੇ ਉਹ ਡਰੋਨ ਸੀ, ਚਾਹੇ ਉਹ ਮਿਜ਼ਾਈਲ ਸੀ, ਵਿਸ਼ਵ ਦੇ ਵਿੱਚ ਐਸਾ ਪਹਿਲੀ ਵਾਰੀ ਹੋਇਆ ਕਿ ਉਹ ਸਾਰੇ ਦੇ ਸਾਰੇ ਮਿਜ਼ਾਈਲ, ਡਰੋਨ ਹਵਾ 'ਚ ਹੀ ਧਵਸਤ ਕਰਤੇ ਔਰ ਜਿੰਨੇ ਉਹਨਾਂ ਨੇ ਰਿਹਾਇਸ਼ੀ ਟਿਕਾਣਿਆਂ ਤੇ ਸਾਡੇ ਹਮਲੇ ਕੀਤੇ ਸੀ, ਇੱਕ ਵੀ ਬੰਬ ਜਿਹੜਾ ਹੈ ਉਹ ਚਲਾ ਨਹੀਂ ਸਕੇ। ਔਰ ਮੈਂ ਪ੍ਰਧਾਨ ਮੰਤਰੀ ਮੋਦੀ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਆਪਰੇਸ਼ਨ ਸਿੰਦੂਰ ਚਲਾਇਆ ਔਰ ਉਹਦੇ ਨਾਲ ਜਿਹੜੇ ਆਤੰਕੀ ਠਿਕਾਣੇ ਸੀਗੇ ਪਾਕਿਸਤਾਨ ਦੇ ਵਿੱਚ ਘੁਸ ਕੇ ਮਾਰੇ। ਔਰ ਮੈਂ ਇੱਕ ਵਾਰੀ ਫੇਰ ਭਾਰਤੀ ਸੈਨਾ ਨੂੰ ਨਤਮਸਤਕ ਹੋ ਕੇ ਪ੍ਰਣਾਮ ਕਰਦਾ ਔਰ ਇਹ ਸਾਰੀ ਯਾਤਰਾ ਜਿਹੜੀ ਉਹਨਾਂ ਨੂੰ ਸਮਰਪਿਤ ਹੈ। ਜੈ ਹਿੰਦ, ਜੈ
ਕੀ ਜੈ, ਵੀਰ ਸੈਨਿਕਾਂ ਦੀ ਜੈ। ਜਿਸ ਤਰ੍ਹਾਂ ਸਾਡੇ ਸੈਨਿਕਾਂ ਨੇ ਸਾਡੇ ਪਹਿਲਗਾਮ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਦੇ ਸੰਦੂਰ ਉਜਾੜੇ ਔਰ ਕਿਹਾ ਗਿਆ ਜਾ ਕੇ ਦੱਸ ਦਿਓ ਆਪਣੇ ਮੋਦੀ ਨੂੰ, ਔਰ ਮੋਦੀ ਜੀ ਨੂੰ ਜਦੋਂ ਉਹਨਾਂ ਨੇ ਆਵਾਜ਼ ਪਹੁੰਚੀ, ਮੋਦੀ ਜੀ ਨੇ ਪਾਕਿਸਤਾਨ ਦੇ ਵਿੱਚ ਵੜ ਕੇ ਉਹਨਾਂ ਦੇ ਟ੍ਰੇਨਿੰਗ ਸੈਂਟਰ ਵੀ ਉਡਾਏ ਔਰ ਉਹ ਆਤੰਕਵਾਦੀਆਂ ਨੂੰ ਵੀ ਧਵਸਤ ਕੀਤਾ, ਉਹਨਾਂ ਦੇ ਸਾਰੇ ਟਿਕਾਣੇ ਧਵਸਤ ਕੀਤੇ। ਇਹ ਸੀ ਸਾਡੇ ਪ੍ਰਧਾਨ ਮੰਤਰੀ, ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਔਰ ਸਾਡੇ ਸੈਨਿਕ, ਜਿਨ੍ਹਾਂ ਨੇ ਉਹਨਾਂ ਦੇ ਘਰ ਵੜ ਕੇ ਉਹਨਾਂ ਨੂੰ ਧਵਸਤ ਕੀਤਾ। ਔਰ ਉਲਟਾ ਜਦੋਂ ਉਹਨਾਂ ਨੇ ਰਿਟੈਲੀਏਟ ਕੀਤਾ ਔਰ ਅਨੇਕਾਂ ਗੋਲੇ ਸਾਡੇ ਹਿੰਦੁਸਤਾਨ ਤੇ ਸੁੱਟੇ, ਪਰ ਇੱਕ ਵੀ ਗੋਲਾ ਸਾਡੇ ਯਸ਼ਸਵੀ ਤਪਸਵੀ ਪ੍ਰਧਾਨ ਮੰਤਰੀ ਤੇ ਉਹਨਾਂ ਦੀ ਸਾਡੀ ਦੇਸ਼ ਦੇ ਵੀਰ ਸੈਨਿਕਾਂ ਨੇ ਸਾਡੇ ਉੱਤੇ ਚੱਲਣ ਨਹੀਂ ਦਿੱਤਾ, ਨਾਲ ਦੇ ਨਾਲ ਅਸਮਾਨ ਦੇ ਵਿੱਚ ਹੀ ਉਹਨਾਂ ਨੂੰ ਉਡਾ ਦਿੱਤਾ। ਇਹ ਹੈ ਸਾਡੀ ਸੈਨਾ, ਇਹ ਹੈ ਸਾਡਾ ਭਾਰਤ। ਔਰ ਇਸ ਭਾਰਤ ਨੂੰ ਹੁਣ ਇੰਨਾ ਸਸ਼ਕਤ ਹੋ ਚੁੱਕਾ ਹੈ, ਉਹਨੂੰ ਕਿਸੇ ਨੂੰ ਡਰਾਓ ਨਾ ਨਿਊਕਲੀਅਰ ਬੰਬਾਂ ਨਾਲ। ਜੇ ਨਿਊਕਲੀਅਰ ਬੰਬਾਂ ਨਾਲ ਜੇ ਸਾਨੂੰ ਡਰਾਉਣ ਦੀ ਕੋਸ਼ਿਸ਼ ਕਰੋਗੇ, ਇਹ ਹਿੰਦੁਸਤਾਨੀ ਡਰਨ ਵਾਲੇ ਨਹੀਂ। ਹੁਣ ਅੱਜ ਦੀ ਜੋ ਅੰਮ੍ਰਿਤਸਰ ਵਾਸੀਆਂ ਨੇ ਅੱਜ ਜੋ ਇਹ ਤਿਰੰਗਾ ਯਾਤਰਾ ਕੱਢ ਕੇ ਦਿਖਾਈ ਹੈ, ਇਹ ਇੱਕ ਤੁਸੀਂ ਸੰਕੇਤ ਹੈ ਪਾਕਿਸਤਾਨ ਨੂੰ ਵੀ ਇਕੱਲੀ ਸੈਨਾ ਹੀ ਨਹੀਂ ਉਹਨਾਂ ਦੇ ਦੁਆਲੇ ਹੋਏਗੀ। ਜੇ ਐਰਕੀ ਉਹਨਾਂ ਨੇ ਕੋਈ ਹਮਾਕਤ ਕੀਤੀ, ਸਾਡੇ ਸਾਰੇ ਦੇ ਸਾਰੇ ਨਾਗਰਿਕ ਵੀ ਉਹਨਾਂ ਨੂੰ ਧਵਸਤ ਕਰਨ ਦੇ ਵਿੱਚ ਐਰਕੀ ਉਹਨਾਂ ਦੇ ਨਾਲ ਸਾਥ ਦੇਣਗੇ।
22 ਤਾਰੀਖ ਨੂੰ ਪਹਿਲਗਾਮ ਦੇ ਵਿੱਚ ਸਾਡੀਆਂ 26 ਸਾਡੇ ਵੀਰਾਂ ਦੇ, ਸਾਡੀਆਂ ਭੈਣਾਂ ਦੇ ਜਿਹੜੇ ਸੰਦੂਰ ਇਹਨਾਂ ਅੱਤਵਾਦੀਆਂ ਨੇ ਗਵਾਏ ਸੀਗੇ, ਉਹ 6 ਔਰ 7 ਦੀ ਰਾਤ ਦੇ ਵਿੱਚ ਸਾਡੀ ਸੈਨਾ ਨੇ ਜਿਸ ਤਰੀਕੇ ਦੇ ਨਾਲ ਉਹਦਾ ਬਦਲਾ ਲੈਣ ਵਾਸਤੇ ਪਾਕਿਸਤਾਨ ਦੇ ਵਿੱਚ ਵੜ ਕੇ, ਪੀਓਕੇ ਦੇ ਵਿੱਚ ਵੜ ਕੇ ਜਿਹੜੇ ਆਤੰਕਵਾਦੀ ਕੈਂਪ ਸੀਗੇ, ਉਹਨਾਂ ਦੇ ਸੈਨਿਕ ਅੱਡੇ ਸੀਗੇ, ਜਿਸ ਤਰੀਕੇ ਨਾਲ ਤਬਸਤ ਕੀਤੇ ਆ ਔਰ ਇੱਕ ਮੈਸੇਜ ਦਿੱਤਾ ਪੂਰੇ ਹਿੰਦੁਸਤਾਨ 'ਚ ਨਹੀਂ, ਪੂਰੇ ਵਰਲਡ ਦੇ ਵਿੱਚ ਇੱਕ ਮੈਸੇਜ ਗਿਆ ਕਿ ਹਿੰਦੁਸਤਾਨ ਹੁਣ ਤਾਕਤਵਰ ਮੁਲਕ ਬਣ ਚੁੱਕਾ ਵਾ। ਉਹ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦਾ ਅਸੀਂ ਧੰਨਵਾਦ ਕਰਾਂਗੇ ਔਰ ਆਪਣੀ ਸੈਨਾ ਨੂੰ ਸਲੂਟ ਕਰਾਂਗੇ, ਜਿਨ੍ਹਾਂ ਨੇ ਬੜੀ ਸ਼ੌਰਯ ਦੇ ਨਾਲ ਇੱਕ ਆਪਣੀ ਤਾਕਤ ਦਿਖਾਈ ਆ ਔਰ ਪਾਕਿਸਤਾਨ ਦੇ ਮੂੰਹ ਤੇ ਚਪੇੜ ਮਾਰ ਕੇ ਜਿਸ ਤਰੀਕੇ ਦੇ ਨਾਲ ਅੱਜ ਪਾਕਿਸਤਾਨ ਝੂਠ ਬੋਲ ਰਿਹਾ ਵਾ, ਉਹਨਾਂ ਦੇ ਪ੍ਰਧਾਨ ਮੰਤਰੀ, ਉਹਨਾਂ ਦੇ ਬਾਕੀ ਜਿੰਨੇ ਵੀ ਲੀਡਰ ਸਾਹਿਬਾਨ ਆ, ਝੂਠ ਬੋਲਦੇ ਪਏ ਆ, ਲੇਕਿਨ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਆਦਮਪੁਰ ਆ ਕੇ ਉਹਨਾਂ ਦੇ ਮੂੰਹ ਤੇ ਚਪੇੜ ਮਾਰ ਕੇ ਗਏ ਆ। ਸਾਡੇ ਦੇਸ਼ ਦੇ ਰੱਖਿਆ ਮੰਤਰੀ ਸਾਹਿਬ ਭੁੱਜ ਗਏ ਆ, ਕਸ਼ਮੀਰ ਗਏ ਆ, ਉਹਨਾਂ ਸੰਦੇਸ਼ ਦਿੱਤਾ ਵੀ ਸਾਡਾ ਹਿੰਦੁਸਤਾਨ ਦਾ ਇੱਕ ਵੀ ਚੀਜ਼ ਖਰਾਬ ਨਹੀਂ ਹੋਈ ਔਰ ਸਾਡਾ ਕੋਈ ਵੀ ਸਾਡਾ ਨਾਗਰਿਕ ਕਿਸੇ ਦੀ ਕੋਈ ਹਾਨੀ ਨਹੀਂ ਹੋਈ ਹੈਗੀ ਆ। ਇਸ ਕਰਕੇ ਅੱਜ ਅਸੀਂ ਉਹਨਾਂ ਦੇਸ਼ ਦੇ ਮਹਾਨ ਸਪੂਤਾਂ ਨੂੰ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇਹ ਸਾਰਾ ਕੰਮ ਕਰ ਰਹੇ ਹਾਂ, ਉਹਨਾਂ ਨੂੰ ਸਲੂਟ ਕਰਨ ਵਾਸਤੇ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੂਰੀ ਟੀਮ ਨੇ ਔਰ ਸਾਡੇ ਅੰਮ੍ਰਿਤਸਰ ਸ਼ਹਿਰ ਦੇ ਜਿੰਨੇ ਵੀ NGOs ਹੈਗੇ ਆ, ਧਾਰਮਿਕ ਸੰਸਥਾਵਾਂ ਹੈਗੀਆਂ ਵਾ, ਜਿੰਨੇ ਵੀ ਸੈਨਿਕ ਪਰਿਵਾਰ ਆ, ਉਹ ਸਾਰੇ ਅੱਜ ਅਸੀਂ ਇਕੱਤਰ ਹੋ ਕੇ ਉਹਨਾਂ ਨੂੰ ਅਸੀਂ ਸਲਾਮ ਕੀਤਾ ਵਾ, ਸੈਲੂਟ ਕੀਤਾ ਵਾ ਕਿ ਤੁਹਾਡੀ ਸ਼ੌਰਯ ਬਦੌਲਤ ਅੱਜ ਹਿੰਦੁਸਤਾਨ ਦਾ ਡੰਕਾ ਪੂਰੇ ਸੰਸਾਰ ਦੇ ਵਿੱਚ ਵੱਜ ਰਿਹਾ ਵਾ। ਔਰ ਅਸੀਂ ਸਾਰੇ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਾਂਗੇ, ਉਹਨਾਂ ਨੂੰ ਪ੍ਰੇ ਕਰਾਂਗੇ ਈਸ਼ਵਰ ਅੱਗੇ ਲੰਬੀ ਉਮਰ ਹੋਵੇ ਔਰ ਇਸੇ ਤਰੀਕੇ ਨਾਲ ਸਾਡੇ ਦੇਸ਼ ਨੂੰ ਪਰਮ ਭਾਵ ਤੇ ਲਿਜਾਣ ਲਈ ਜਿਹੜੀ ਉਹਨਾਂ ਕਸਮ ਖਾਧੀ ਆ, ਉਹਦੇ ਵਿੱਚ ਆਪਣਾ ਯੋਗਦਾਨ ਪਾ ਸਕਣ। ਤੁਹਾਡਾ ਬਹੁਤ।